ਉਹ ਜਿਹੜੇ ਅਕਾਲੀ ਸੀ ਨਾ, ਕਿਸੇ ਦੀ ਪਰਵਾਹ ਨਹੀਂ ਕਰਦੇ। ਇਤਿਹਾਸ 'ਚ ਲਿਖਿਆ ਵੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੂੰ ਇੱਕ ਵਾਰੀ ਅੰਗਰੇਜ਼ ਮਿਲਣ ਆਏ, ਅਫਸਰ ਮਿਲਣ ਆਏ, ਤੇ ਜਦੋਂ ਮਹਾਰਾਜ ਨੇ ਆਪਣੀ ਬੈਠਕ 'ਚ ਬਿਠਾਏ ਨਾ, ਉਹਨਾਂ ਕੀ ਵੇਖਿਆ, ਇੱਕ ਰੋੜਾ ਇਧਰੋਂ ਆਵੇ, ਇੱਕ ਫੈਰ ਇਧਰੋਂ ਆਵੇ, ਉਹ ਕੱਚ ਸੀ, ਤੋੜ ਭੰਨ ਕੇ ਅਕਾਲ ਅਕਾਲ ਕਰਕੇ ਤੁਰ ਗਏ। ਉਹ ਅੰਗਰੇਜ਼ ਡਰ ਗਏ, ਆਂਹਦੇ ਹੱਲਾ ਹੋ ਗਿਆ, ਹੱਲਾ ਹੋ ਗਿਆ। ਮਹਾਰਾਜਾ ਕਹਿੰਦਾ, ਬੈਠੇ ਰਹੋ, ਕੱਖ ਨਹੀਂ ਹੋਇਆ। ਉਹ ਕਹਿਣ ਲੱਗੇ, ਜੀ ਇੰਨਾ ਰੋੜਾ ਵਰਿਆ, ਇੰਨੀ ਗੋਲੀ ਵਰੀ, ਤੁਸੀਂ ਕਹਿੰਦੇ ਕੱਖ ਨਹੀਂ ਹੋਇਆ। ਮਹਾਰਾਜਾ ਕਹਿੰਦਾ, ਫਿਰ ਤੁਹਾਨੂੰ ਪਤਾ ਨਹੀਂ ਨਾ ਵੀ ਇਹ ਕਰਨ ਵਾਲੇ ਕੌਣ ਸੀ। ਅੰਗਰੇਜ਼ ਕਹਿਣ ਲੱਗੇ, ਜੀ ਕਿਹੜੇ ਸੀ? ਮਹਾਰਾਜੇ ਨੇ ਆਖਿਆ, ਇਹ ਉਹ ਸੀ ਜਿਨ੍ਹਾਂ ਮੈਨੂੰ ਰਾਜ ਦਿੱਤਾ ਆ। ਇਹ ਅਕਾਲੀ ਸਨ, ਅਕਾਲੀ ਬਾਬੇ ਫੂਲਾ ਸਿੰਘ ਦੀ ਫੌਜ ਸੀ। ਜਦੋਂ ਕਿਤੇ ਜੰਗ ਕੀਤੇ ਨੂੰ ਦੇਰ ਹੋ ਜਾਂਦੀ, ਕੋਈ ਟਾਈਮ ਲੰਘ ਜਾਂਦਾ, ਦੇਗਾਂ ਤਲਾਰਿਆਂ 'ਚ ਆਣ ਕੇ ਜਦੋਂ ਫੌਜ ਮੌਜ 'ਚ ਆਉਂਦੀ ਤੇ ਕਹਿੰਦੀ, ਚਲੋ ਰਾਜੇ ਨੂੰ ਦੱਸ ਕੇ ਆਈਏ, ਤੈਨੂੰ ਰਾਜ ਅਸੀਂ ਦਿੱਤਾ ਵਾ। ਤੇ ਜਿਹਦੇ ਕੋਲੇ ਬੰਦੂਕ ਹੋਣੀ, ਉਹਨੇ ਬੈਠਕ ਨੂੰ ਫੈਰ ਹੀ ਮਾਰਨਾ, ਤੇ ਜਿਹਦੇ ਕੋਲੇ ਨਹੀਂ ਬੰਦੂਕ, ਉਹਨੇ ਰੋੜਾ ਮਾਰਨਾ। ਐਦਾਂ ਜਦੋਂ ਜੀ ਕਰਦਾ ਸੀ, ਭੰਨ ਤੋੜ ਕਰਕੇ ਆ ਜਾਂਦੇ ਹੁੰਦੇ ਸੀ। ਤੇ ਮਹਾਰਾਜਾ ਕਹਿੰਦਾ ਵੀ ਇਹ ਮਾਲਕ ਨੇ, ਇਹਨਾਂ ਅੱਗੇ ਮੇਰਾ ਕੋਈ ਜ਼ੋਰ ਨਹੀਂ, ਇਹ ਕਿਹੜੇ ਮੈਨੂੰ ਤਨਖਾਹ ਲੈਂਦੇ ਆ? ਜਿਹੜਾ ਬੰਦਾ ਤਨਖਾਹ ਹੀ ਨਹੀਂ ਲੈਂਦਾ, ਉਹ ਥੋੜ੍ਹੀ ਲੱਤ ਥੱਲਿਓਂ ਦੀ ਲੰਘੇਗਾ। ਤਨਖਾਹਦਾਰ ਨੌਕਰ ਹੀ ਲੰਘੇਗਾ ਨਾ, ਮਾਲਕ ਨਹੀਂ ਲੰਘੇਗਾ। ਮਹਾਰਾਜਾ ਕਹਿਣ ਲੱਗਾ, ਇਹ ਮੇਰੀ ਫੌਜ ਨਹੀਂ ਆ, ਇਹ ਅਕਾਲ ਪੁਰਖ ਦੀ ਫੌਜ ਆ। ਇਹਨਾਂ ਨੇ ਮੇਰੇ ਵਾਸਤੇ ਮੈਨੂੰ ਰਾਜ ਲੈ ਕੇ ਦਿੱਤਾ ਵੀ ਆ, ਇਹ ਸਿਰ ਲਾ ਵੀ ਸਕਦੇ ਨੇ ਤੇ ਸਿਰ ਲਾਹ ਵੀ ਸਕਦੇ ਨੇ, ਗੁਲਾਮ ਨਹੀਂ ਹੈਗੇ ਇਹ। ਯਾਨੀ ਮਹਾਰਾਜਾ ਅਕਾਲੀਆਂ ਦੀ ਇੰਨੀ ਇੱਜ਼ਤ ਕਰਦਾ, ਕਹਿੰਦਾ ਨਹੀਂ ਕੱਖ, ਡਰਦਾ ਸੀ।